ਲੋੜ ਹੈ ਮੈਨੂੰ ਕਿ ਜੋ ਗੁਰੂ ਕਹਿ ਰਿਹਾ ਈ ਉਹ ਕੰਮ ਕਰੀਂ। Hereinafter, if I retrospect, ਮੈਂ ਤੇ ਇਹ ਨਹੀਂ ਕੀਤਾ, ਮੈਂ ਪਿਛਲੀਆਂ ਲੀਕਾਂ ਪਿੱਟਾਂ ਜਾਂ ਮੈਂ ਹੁਣ ਤੋਂ ਆਗੇ ਕੀ ਤੂੰ ਸੋਚ ਗੋਪਾਲਾ, ਜੋ ਬੀਤੀ ਸੋ ਬੀਤੀ। ਕਾਹਨੂੰ ਉਹ ਫਲਾਣੇ ਦੇ ਇਹਨੇ ਕਿਹਾ, ਫਲਾਣੇ ਨੇ ਆਖਿਆ। I don't have to go into. ਗੁਰੂ ਨੂੰ ਪੁੱਛਾਂ ਤੇ ਮੈਂ ਅੱਗੇ ਗੱਲ ਕਰਾਂ। ਗੁਰ ਪੁੱਛ ਲਿਖ ਵਿਚਾਰ। ਤੇ ਜੋ ਮੇਕ ਸ਼ੋਰ ਕਰ ਲਿਆ ਜੋ ਗੁਰੂ ਕਹਿ ਰਿਹਾ ਉਹ ਕੰਮ ਕਰਾਂਗਾ, ਯੈਸ। ਹੁਣ ਅਗਲੀ ਗੱਲ, ਤਿਆਗੇ ਮਨ ਕੀ ਮਤੜੀ। ਦੋ ਗੱਲਾਂ ਹੋਰ ਨੇ। ਇੱਕ ਇੱਕ ਲਾਈਨ ਦੇ ਵਿੱਚ ਇੰਨੀਆਂ ਭਾਵ ਸੂਚਕ ਗੱਲਾਂ ਨੇ। ਤਿਆਗਣਾ ਕੀ ਹੈਗਾ ਭਲਾ? Let me think. ਮੈਂ ਮੇਰੀ ਸਿਹਤ ਨਹੀਂ ਠੀਕ ਹੁੰਦੀ, ਮੈਨੂੰ ਦਹੀਂ ਨਹੀਂ ਸੂਟ ਕਰਦਾ, ਮੈਂ ਛੱਡਤਾ, ਇਹ ਤਿਆਗਿਆ। ਔਰ ਉਹ ਹਰੀਸ਼ ਚੰਦਰ ਤਾਰਾਮਤੀ, ਉਹਨੇ ਤਿਆਗ ਦਿੱਤਾ ਸੀ। ਮੈਂ ਕਿਹੜੀ ਤਿਆਗ ਨੂੰ ਤਿਆਗ ਸਮਝਾਂ? ਖਿਆਲ ਰਹੇ ਕਿ ਬਾਣੀ ਸਾਰੀ ਦੀ ਸਾਰੀ ਮਨ ਦੇ ਲੈਵਲ ਦੀ ਗੱਲ ਕਰਦੀ ਹੈ। ਮਨ ਜੀਤੈ ਜਗ ਜੀਤ, ਮਤ ਭੁੱਲੀਏ ਕਦੀ ਵੀ। ਫਿਰ ਤਿਆਗਣਾ ਕੀ? ਇੱਕ ਬੜੀ ਸੌਖੀ ਜਿਹੀ ਐਗਜ਼ਾਮਪਲ, ਮੈਂ ਇੱਕ ਕਮੀਜ਼ ਖਰੀਦੀ ਸੀ ਕਿਸੇ ਜ਼ਮਾਨੇ 'ਚ ਨੀਮਨ ਮਾਰਕਸ ਤੋਂ, ਬੜੀ ਹੰਢਣਸਾਰ ਸੀ, ਬੁਰ ਵੀ ਕੋਈ ਨਹੀਂ ਆਇਆ, ਹੰਡਰਡ ਪਰਸੈਂਟ ਕਾਟਨ। ਮੁੜ ਕੇ ਮੇਰਾ ਦਿਲ ਭਰ ਗਿਆ ਵੀ ਬਹੁਤ ਦੇਰ ਹੋ ਗਈ, ਇਹਨੂੰ ਡਿਸਕਾਰਡ ਕਰ ਦਿਓ, ਤੇ ਮੈਂ ਸਾਲਵੇਸ਼ਨ 'ਚ ਦੇ ਦਿੱਤੀ। ਹੁਣ ਪੰਜ ਸਾਲ ਹੋ ਗਏ ਨੇ, ਜਦੋਂ ਵੀ ਮੈਂ ਕੋਈ ਕਮੀਜ਼ ਲੈਣ ਜਾਂਦਾ ਤੇ ਜਦੋਂ ਵੀ ਮੈਂ ਕੋਈ ਇਹੋ ਜਿਹਾ ਪਲੈਡ ਦੇਖਦਾ ਤੇ ਮੇਰਾ ਦਿਲ, ਮੈਂ ਸੋਚਦਾ ਯਾਰ ਕਿਧਰੇ ਉਹੋ ਜਿਹੀ ਹੋਵੇ ਤੇ ਮਜ਼ਾ ਆ ਜਾਏ, ਜਾਂ ਉਹੋ ਜਿਹੀ ਕਮੀਜ਼ ਮਿਲ ਜਾਏ ਨਾ, ਬਈ ਕਮੀਜ਼ ਸੀਗੀ ਤੇ ਉਹ ਸੀ। ਕੀ ਮੈਂ ਤਿਆਗ ਦਿੱਤਾ ਹੈ? ਮੇਰੀ ਸੋਚ ਹੈ, ਤਿਆਗਿਆ ਤੇ ਹੈ ਕੋਈ ਨਹੀਂ, ਫੇਰ ਚੇਤੇ ਆਈ ਜਾਂਦੀ ਮੁੜ ਮੁੜ ਕੇ।
ਸਮਝ ਆ ਗਈ ਗੁਰੂ ਦੀ ਗੱਲ, ਜੋ ਕਹਿ ਰਿਹਾ ਕਰਾਂਗਾ, ਐਂਡੇਵਰ ਕਰਨਾ ਮੈਂ। ਦੂਜੀ ਗੱਲ, ਆਪਣੀ ਮਨ ਦੀ ਮਤ ਤਿਆਗ ਦਿਆਂ। ਉੱਦਾਂ ਨਾ ਤਿਆਗਾਂ ਜਿੱਦਾਂ ਮੈਂ ਕਮੀਜ਼ ਸਲਵੇਸ਼ਨ ਨੂੰ ਦਿੱਤੀ ਸੀ, ਉੱਦਾਂ ਤਿਆਗ ਦਿਆਂ ਕਿ ਇਹ ਮੇਰੀ ਸੋਚ ਦਾ ਹਿੱਸਾ ਹੀ ਨਹੀਂ ਸੀ ਕਦੀ। ਤਿਆਗੇ ਮਨ ਕੀ ਮੱਤੜੀ। I, me and mine, I have to stop saying, thinking, doing. ਤੇ ਮੈਂ ਕਰਨਾ ਕੀ ਹੈ? You, thou and thine. ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਤੇਰਾ ਭਾਣਾ ਇੰਨਾ ਮੈਂ ਮੰਨ ਲਵਾਂ, ਤੂੰ ਤੂੰ ਇੰਨਾ ਕਹਿ ਲਵਾਂ ਕਿ ਮੈਨੂੰ ਆਪਣੀ ਸੋਚ ਹੀ ਭੁੱਲ ਜਾਏ। Now, is it doable? Sure, yes. Sure it is. Is it easy? Heck not. Very difficult. Is it impossible? No, not at all. So, ਤਿਆਗ ਦਿੱਤਾ। ਹੁਣ ਵਿਸਾਰੇ ਦੂਜਾ ਭਾਉ ਜੀਉ। ਤੀਸਰੀ ਗੱਲ, ਤਿੰਨ ਗੱਲਾਂ ਨੇ। ਗੁਰ ਕਹੇ ਸੋ ਕਾਰ, first I have understood that. ਤਿਆਗੇ ਮਨ ਕੀ ਮਤ, I got that. ਹੁਣ ਵਿਸਾਰੇ ਦੂਜਾ ਭਾਉ ਜੀਉ। ਐ ਜੀ, ਇਹ ਗੱਲ ਤਾਂ ਮੈਂ ਨਾ ਸਵਾਲ ਪੁੱਛਿਆ ਸੀ, ਸਾਡੇ 'ਚ ਆਦਤ ਹੈਗੀ, ਜਿਹਨੇ ਬਾਣਾ ਪਾਇਆ ਕਿਸੇ ਸੰਤ ਮਹਾਤਮਾ ਬਾਬਿਆਂ ਵਾਲਾ, ਅਸੀਂ ਸਮਝਦੇ ਹਾਂ ਰੱਬ ਨੇ, ਰੱਬ ਇਹਦੀ ਜੇਬ ਵਿੱਚ ਹੈ, ਤੇ ਅਸੀਂ ਉਹਨੂੰ ਆਓ ਜੀ ਘਰ ਆਓ, ਚਰਨ ਪਾਓ। ਫਿਰ ਮੁੜ ਕੇ ਅਖੀਰ 'ਚ ਜਾ ਕੇ ਕਹਿੰਦੇ ਹਾਂ ਦੇਖੋ ਜੀ ਇਹ ਕੀ ਹੋਇਆ, ਇਹ ਵੀ ਉੱਦਾਂ ਹੀ ਨਿਕਲਿਆ। ਬੜੇ ਕਿੱਸੇ ਨੇ ਦੁਨੀਆ 'ਚ, ਆਪਾਂ ਉਹਦੀ ਗੱਲ ਨਹੀਂ ਕਰ ਰਹੇ। ਇੱਕ ਓੰਕਾਰ ਤੇ ਦੂਜਾ ਇੱਕ ਤੋਂ ਬਗੈਰ। ਖਿਆਲ ਰਹੇ, ਨਿਰਭਉ ਰੱਬ ਤੇ ਨਿਰਵੈਰ ਰੱਬ ਜੀ ਦੀ ਜਿਹੜੇ ਐਟਰੀਬਿਊਟਸ ਨੇ, ਇਸੇ ਕਰਕੇ ਨੇ ਕਿ ਉਹ ਇਕੱਲਾ ਹੈ, ਉਹ ਇੱਕ ਹੈ। ਭਉ ਦੇ ਲਈ ਤੇ ਵੈਰ ਦੇ ਲਈ ਕਿਸੇ ਦੂਜੇ ਦਾ ਹੋਣਾ ਜ਼ਰੂਰੀ ਹੈ, ਤੇ ਉਹ ਦੂਜਾ ਨਹੀਂ ਹੈ, ਉਹ ਇੱਕ ਹੀ ਹੈ। ਇਹ ਬਹੁਤ ਜ਼ਰੂਰੀ ਹੈ ਮੇਰੇ ਲਈ ਇਸ ਗੱਲ ਨੂੰ ਸਮਝਣਾ। ਦੂਜਾ ਭਾਉ, ਬਾਣੀ ਚ ਪਾਤਸ਼ਾਹ ਨੇ ਕਿਹਾ, ਦੂਜਾ ਭਾਉ ਨਾ ਦੇਈ ਲਿਵ ਲਾਗਣ।
ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨਾਉ। ਦੂਈ ਦੂਜੇ ਥਾਂ ਤੇ ਕੁਦਰਤ ਸਾਜੀ ਏਕਾ ਰਾਸ ਡਿਠੋ ਹੈ। ਇੱਕ ਰੱਬ ਤੇ ਰੱਬ ਨੂੰ ਛੱਡ ਕੇ ਸਾਰਾ ਕੁਝ ਦੂਜਾ। ਹਾਂ, ਮੈਂ ਤਾਂ ਕਦੀ ਸੋਚਿਆ ਹੀ ਨਹੀਂ। ਸਾਰੀ ਕੁਦਰਤ, ਸਾਰੇ ਟੇਸਟ, ਇਹ ਪੰਜ ਜਿਹੜੇ ਮੈਨੂੰ ਤੰਗ ਕਰੀ ਜਾਂਦੇ ਨੇ, ਭਰਮਾਈ ਜਾਂਦੇ ਨੇ, ਮਿੰਟੋ ਮਿੰਟੀ ਥਾਟਸ ਦਈ ਜਾਂਦੇ ਨੇ, ਇਹ ਮੇਰੇ ਮਨ ਨੂੰ ਭਰਮਾਈ ਫਿਰਦੇ ਨੇ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਮੇਰੀ ਮਾਂ, ਮੇਰਾ ਪਿਓ, ਮੇਰੇ ਬੱਚੇ, ਮੇਰੀ ਸਪਾਊਸ, ਇਹ ਦੂਜੇ ਨੇ ਕਿ ਇੱਕ ਹੈ? ਸੋਚਣਾ ਪਏਗਾ। ਵਿਸਾਰੇ ਦੂਜਾ ਭਾਉ ਜੀਉ। ਇਤੁ ਮਾਰਗਿ ਚਲੇ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਉ। ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ। ਵਿਸਾਰੇ, ਵਿਸਰਨਾ ਕੀ ਹੈ, ਇਹਨੂੰ ਵੀ ਥੋੜਾ ਸਮਝ ਲਈਏ। ਜਾਣ ਬੁੱਝ ਕੇ ਮੈਂ ਵਿਸਾਰ ਦਿਆਂ, ਭੁੱਲ ਜਾਵਾਂ। ਓਹੋ, ਮੈਂ ਤੇ ਵੀਡੀਓ ਬਣਾਉਂਦਾ ਪਿਆ, ਇਹ ਤੇ ਟਾਈਮ ਜ਼ਿਆਦਾ ਹੋ ਗਿਆ। ਇਹ ਵਿਸਰਨਾ ਹੈ। ਮੇਰੀ ਅਵੇਅਰਨੈਸ ਵਿੱਚੋਂ ਹੀ ਇਰੈਡੀਕੇਟ ਹੋ ਗਿਆ, ਗਾਇਬ ਹੋ ਗਿਆ। ਉਹ ਮੈਂ ਤੇ ਜਾਣਾ ਸੀ ਕਿਧਰੇ, ਗੱਲਾਂ ਗੱਲਾਂ 'ਚ ਟਾਈਮ ਹੀ ਲੰਘ ਗਿਆ। ਇਹ ਹੈ ਵਿਸਰਨਾ, ਜਿਹਦੇ 'ਚ ਕੋਈ ਇੰਟੈਂਸ਼ਨ ਨਹੀਂ ਹੈਗੀ, ਪਰ ਤਾਂ ਵੀ ਵਿਸਰ ਗਿਆ। ਤੇ ਜਦੋਂ ਪਾਤਸ਼ਾਹ ਕਹਿੰਦੇ ਨੇ ਕਿ ਤੂੰ ਇੰਟੈਂਟਿਵਲੀ ਵਿਸਾਰ, that means ਮੈਨੂੰ ਕਿਸੇ ਨੇ ਗਾਲ ਕੱਢੀ, ਮੇਰਾ ਸਾਰਾ ਦਿਨ ਮੂਡ ਖਰਾਬ ਰਿਹਾ, ਹੁਣ ਮੈਂ ਘਰ ਆਇਆ, ਮੈਂ ਆਪਣਾ ਮੂਡ ਖਰਾਬ ਨਹੀਂ ਕਰਨਾ। ਉਹ ਫੇਰ ਯਾਦ ਆਵੇ, ਮੈਂ ਫੇਰ ਭੁਲਾ ਦਿਆਂ, ਫੇਰ ਯਾਦ ਆਵੇ, ਮੈਂ ਫੇਰ ਭੁਲਾ ਦਿਆਂ। ਇਹ ਵਿਸਾਰਨਾ ਹੈ। ਮੇਰੇ ਇੱਥੋਂ ਹੀ, ਅਵੇਅਰਨੈਸ ਚੋਂ ਹੀ ਮੈਂ ਉਹਨੂੰ ਮਿਟਾ ਦੇਣਾ ਹੈ, ਕਿਉਂਕਿ ਉਹ ਅਣਸੁਖਾਵਾਂ ਸਵਾਦ ਹੈ, ਉਹ ਨਹੀਂ ਲੈਣਾ ਮੈਂ। ਇਹ ਤਿੰਨ ਗੱਲਾਂ ਜੇ ਕਰ ਲਈਆਂ ਪੁੱਤਰ, ਤੇ ਪਾਤਸ਼ਾਹ ਕਹਿੰਦੇ ਇਉਂ ਪਾਵੈਂ ਹਰ ਦਰਸਾਵੜਾ, ਨਾ ਲੱਗੇ ਤੱਤੇ ਵਾਉ ਜੀਉ। ਜੇ ਤੂੰ ਇਹ ਤਿੰਨ ਕੰਮ ਕਰ ਲਏ, ਗੁਰ ਕਹੇ ਸੋ ਕਾਰ, ਮਨ ਦੀ ਮਤ ਤਿਆਗ, ਦੂਜਾ ਭਾਉ ਵਿਸਾਰ, ਤੇ ਐਦਾਂ ਤੈਨੂੰ ਦਰਸ ਹੋ ਜਾ। ਦਰਸ਼ਨ, ਦਰਸ਼ਨ ਕੀ ਨੇ? ਉਹਦੀ ਹਜ਼ੂਰੀ 'ਚ ਜੀਣਾ, ਮਿਲਾਪ ਦਾ ਸੁੱਖ ਮਿਲ ਜਾਣਾ, ਮੇਰਾ ਸਭੋ ਦੁੱਖ ਗਵਾਏ ਜੀਉ ਹੋ ਜਾਣਾ। ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।